ਪਹਿਲਾਂ ਪਹਿਲਾਂ ਔਰਕੁਟ ਜ਼ਰੀਏ ਨੈੱਟ ਨਾਲ ਵਾਹ ਪਿਆ, ਸਕ੍ਰੈਪ ਹੁੰਦੇ ਸੀ। ਫਿਰ Facebook ਆ ਗਈ, ਉਸ ਤੋਂ ਬਾਅਦ Twitter, Whats app, Instagram ਇਹ ਚੱਲ ਪਏ ਤੇ ਦੁਨੀਆ ਬਾਹਲੀ ਉਲਝ ਗਈ। ਹੁਣ ਲੋਕ ਘਰਦਿਆਂ ਨਾਲੋਂ ਵੱਧ ਸਮਾਂ social media ਨੂੰ ਦਿੰਦੇ ਨੇ। ਕੋਲ ਬੈਠੇ ਬੰਦੇ ਨਾਲ ਗੱਲ ਕਰਨ ਦੀ ਬਜਾਏ ਚੈਟ ਤੇ ਬੈਠੇ ਬੰਦੇ ਨੂੰ ਵੱਧ ਤਵੱਜੋ ਦਿੱਤੀ ਜਾਂਦੀ ਹੈ। ਅੱਗੇ ਵਿਆਹਾਂ ਤੇ ਜਾਣਾ, ਜਾ ਕੇ ਪਹਿਲਾਂ ਪੁੱਛਣਾ ਵੀ ਫਲਾਨਾ ਫੁੱਫੜ ਕਿੱਥੇ ਹੈ, ਚਾਚਾ ਕਿੱਥੇ ਹੈ, ਮਾਸੜ ਕਿੱਥੇ ਹੈ। ਪਰ ਹੁਣ ਸਭ ਤੋਂ ਪਹਿਲਾਂ ਇਹੋ ਜਿਹੀ ਜਗ੍ਹਾ ਲੱਭਦੇ ਜਿੱਥੇ ਜਾ ਕੇ ਫੋਟੋਆਂ ਖਿੱਚਣੀਆਂ ਨੇ। ਫਿਰ ਲਾਈਨ ਬਣਾ ਕੇ ਸੈਲਫੀ ਲੈਣਗੇ ਤੇ ਨੈੱਟ ਤੇ ਚਾੜ੍ਹ ਦਿੰਦੇ ਆ। ਨਿੱਕਾ ਜਿਹਾ ਜਵਾਕ ਪਿਓ ਦੇ ਢਿੱਡ ਤੇ ਬੈਠਾ ਚੌੜ ਕਰੀ ਜਾਂਦਾ ਤੇ ਪਿਓ ਫੋਨ ਤੇ ਦੂਜੀ ਮਾਂ ਨਾਲ ਲੱਗਿਆ ਹੁੰਦਾ। ਫਿਰ ਸਟੇਟਸ ਪਾਉਣਗੇ, ਮਾਂ ਬੋਲੀ ਨੂੰ ਖਤਰਾ। ਵੀ ਮਾਂ ਬੋਲੀ ਨੂੰ ਖਤਰਾ ਤਾਂ ਆਪ ਹੀ ਹੋਣਾ, ਤੁਸੀਂ ਜਵਾਕਾਂ ਨੂੰ ਟਾਈਮ ਤਾਂ ਦੇਣਾ ਨਹੀਂ। ਤੁਹਾਡੀ ਫੋਟੋ ਜਾਂ ਤੁਹਾਡੇ ਸਟੇਟਸ ਨੂੰ ਕਿੰਨੇ ਲਾਈਕ ਆਉਂਦੇ ਨੇ, ਇਹ ਗੱਲ ਜ਼ਿਆਦਾ ਮਾਇਨੇ ਨਹੀਂ ਰੱਖਦੀ। ਤੁਹਾਨੂੰ ਪਿੰਡ 'ਚ ਲੰਘਦਿਆਂ ਨੂੰ ਕਿੰਨੇ ਬੰਦੇ ਹੱਥ ਖੜਾ ਕਰਕੇ ਚਾਹ ਪੁੱਛਦੇ ਨੇ, ਇਹ ਗੱਲ ਵੱਧ ਖਾਸ ਹੈ। ਰਿਸ਼ਤੇਦਾਰ ਘਰੇ ਆ ਜਾਣਗੇ ਤੇ ਜਨਤਾ ਆਪਣਾ ਫੋਨ ਕੱਢ ਕੇ Facebook ਤੇ ਲੱਗ ਜਾਂਦੀ ਹੈ। ਰਿਸ਼ਤੇਦਾਰ ਬੈਠਾ ਵਿਚਾਰਾ ਬਿਟਰ ਬਿਟਰ ਝਾਕੀ ਜਾਊ, ਅਖੀਰ ਕਾਜੂ ਨਾਲ ਬੱਤਾ ਪੀ ਕੇ ਮੁੜ ਜਾਂਦਾ। ਯਾਰ ਇਨਸਾਨਾਂ ਨੂੰ ਵੀ ਅਹਿਮੀਅਤ ਦਿਓ। ਟੈਕਨੋਲੋਜੀ ਮਾੜੀ ਨਹੀਂ, ਵਰਤਣ ਦਾ ਤਰੀਕਾ ਮਾੜਾ। ਜਨਤਾ ਪਾਲਸ਼ਾਂ ਵੀ ਬਾਹਲੀਆਂ ਮਾਰਦੀ ਆ। ਰਾਹ ਜਾਂਦਾ Facebook ਜਾਂ ਦੂਜੇ Facebook ਨੂੰ ਟੱਕਰ ਜੇ, ਖੜ੍ਹ ਕੇ 5-7 ਮਿੰਟ ਗੱਲਾਂ ਕਰਨਗੇ, ਸੈਲਫੀ ਲੈਣਗੇ ਤੇ Facebook ਤੇ ਚਾੜ੍ਹ ਦਿੰਦੇ ਨੇ ਤੇ ਸਟੇਟਸ ਪਾਉਣਗੇ, ਅੱਜ ਬਾਈ ਮਿਲਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹ ਤੋਂ। 5-7 ਮਿੰਟ 'ਚ ਪਤਾ ਨਹੀਂ ਕਿਹੜਾ ਰਿਗਵੇਦ ਸਿੱਖ ਜਾਂਦੇ ਨੇ। ਆਪਣੀ ਫਿਲਮ ਇੰਡਸਟਰੀ ਵਿੱਚ ਵੀ ਨਵਾਂ ਹੀ ਦੌਰ ਚੱਲਦਾ। ਕਿਸੇ ਸੈਲੀਬ੍ਰਿਟੀ ਨਾਲ ਫੋਟੋ ਪਾ ਕੇ ਲਿਖਣਗੇ ਬਾਈ ਨਾਲ ਔਨ ਸੈੱਟ, ਬਾਈ ਜਿੰਨਾ ਵਧੀਆ ਐਕਟਰ ਆ ਉਦੋਂ ਵੱਧ ਵਧੀਆ ਇਨਸਾਨ ਹੈ। ਬਈ ਠੀਕ ਹੈ, ਫੋਟੋ ਪਾਤੀ ਓਕੇ, ਪਰ ਇੰਨੀ ਚਮਚਾਗਿਰੀ ਨਾ ਕਰੋ ਯਾਰ। ਬਾਕੀ ਬਈ ਹਾਸਾ ਠੱਠਾ ਹੀ ਹੈ, ਇੱਕ ਵਿਚਾਰ ਸੀ ਤੁਹਾਡੇ ਨਾਲ ਸਾਂਝਾ ਕਰ ਲਿਆ, ਉਹ ਗੁੱਸੇ ਨਾ ਹੋ ਜਿਓ ਮੇਰੇ ਨਾਲ।